ਬਣਾ ਲਓ ਚੈਨ, ਹੱਥ ਫੜ ਲਓ ਇੱਕ ਦੂਜੇ ਦੇ, ਚੈਨ ਬਣਾ ਲਓ ਇੱਧਰ ਨੂੰ, ਪਰਾਂ ਨੂੰ, ਪਰਾਂ ਨੂੰ ਚੈਨ ਬਣਾ ਲਓ, ਇੱਕ ਦੂਜੇ ਦਾ ਬਾਹਾਂ ਫੜ ਲਓ ਐ।
ਉਹ ਮੀਡੀਆ ਵਾਲੇ, ਕੀ ਗੱਲ ਹੋ ਗਈ ਜੀ?
ਉਹ ਯਾਰ ਸਾਨੂੰ
ਜਾਣੇ ਜਾਣੇ।
ਇੱਕ ਮਿੰਟ, ਮਾਈਕ ਔਨ ਕਰ। ਇੱਧਰ ਕੈਮਰਾ ਮੈਨੂੰ ਫੜਾ ਦੇ ਜੇ ਹੋ ਕੋਈ।
ਨਹੀਂ, ਬਟ ਉਹਨਾਂ ਨੂੰ ਕਿਵੇਂ ਜਾਣ ਦਿੱਤਾ ਫਿਰ ਤੁਸੀਂ 400 ਬੰਦਿਆਂ ਨੂੰ? ਉਹਨਾਂ ਨੂੰ ਕਿਵੇਂ ਜਾਣ ਦਿੱਤਾ? ਚਲੋ ਫਿਰ ਮੈਂ ਤਾਂ ਨਹੀਂ ਜਾਂਦਾ ਅੰਦਰ, ਮੈਂ ਫਾਇਲ ਨਹੀਂ ਕਰਦੇ ਬਾਤ। ਚਲੋ, ਮੈਂ ਨਹੀਂ, ਆਪਾਂ ਨਹੀਂ ਕਰਦੇ ਪ੍ਰੋਟੈਸਟ ਕਰ ਦਿਆ। ਚਲੋ ਬਾਹਰ ਜਾਣ ਦੋ ਮੈਨੂੰ, ਮੈਂ ਨਹੀਂ ਫਾਈਲ ਕਰ ਰਿਹਾ ਮਨੋਜ, ਸੌਰੀ, ਇਹ ਗੱਲ ਜ਼ਾਤੀ ਹੈ। ਨਹੀਂ ਨਹੀਂ, ਇਹ ਜੇ ਉਹਨਾਂ ਦੇ 400 ਬੰਦੇ ਅੰਦਰ ਗਏ ਆ, ਸਾਡੇ 400 ਜਾਣਗੇ।
ਗਲਤ ਗਏ ਆ।
ਸਰ ਗਲਤ ਗਏ ਫਿਰ ਤੋਂ ਕੀ ਹੁਆ? ਔਰ ਤੁਸੀਂ ਅੱਖ ਮੋੜ।
ਆ ਜਾਓ, ਆ ਜਾਓ।
ਪ੍ਰਧਾਨਾਂ ਨੂੰ ਆਉਣ ਦਿਓ, ਪ੍ਰਧਾਨਾਂ ਨੂੰ ਆਉਣ ਦਿਓ। ਸ਼ੈਂਟੀ ਆਓ,
ਸ਼ੈਂਟੀ ਜੀ ਆਓ। ਆ ਗਏ ਸਰ ਅੱਗੇ। ਸ਼ੈਂਟੀ ਜੀ, ਸ਼ੈਂਟੀ ਜੀ ਆਓ। ਆ ਗਏ ਜੀ, ਆ ਗਏ ਸਰ, ਆ ਸੀਗੇ।
ਆ ਗਿਆ ਜੀ, ਆ ਗਿਆ ਜੀ।
ਖੜ ਜਾ।